ਮਸ਼ਹੂਰ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਦੇ ਚਾਚਾ ਜੀ ਦੀ ਦੁਕਾਨ ਦੇ ਉੱਤੇ ਦੋ ਗੁੰਡੇ ਆਉਂਦੇ ਨੇ ਮੋਟਰਸਾਈਕਲ ਤੇ। ਦਿਨ ਭਰ ਦੇ ਵਿੱਚ ਬਾਜ਼ਾਰ ਦੇ ਵਿੱਚ ਪੂਰੀ ਭੀੜ ਹੁੰਦੀ ਹੈ, ਕੰਚ ਦੇ ਗਲਾਸ ਦੇ ਉੱਤੇ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਕਿੱਥੇ ਕੀ ਕਰ ਰਿਹਾ ਸੀ, ਕੀ ਕਾਰਵਾਈਆਂ ਉਹਨਾਂ ਨੇ ਕੀਤੀਆਂ? ਘਟਨਾ ਸਾਰੀ ਵਾਪਰੀ ਹੈ ਗੋਲੀਬਾਰੀ ਦੀ, ਇਹ ਘਟਨਾ ਵਾਪਰੀ ਕਦੋਂ ਤੇ ਕਿਵੇਂ ਵਾਪਰਦੀ ਹੈ?
ਇਹ ਜੀ ਪਰਸੋਂ ਜਦੋਂ ਚਾਚਾ ਜੀ ਬੈਠੇ ਸੀ ਆਪਣੇ ਦੁਕਾਨ ਤੇ, ਤੇ ਉਦੋਂ ਦੁਪਹਿਰੇ ਚਾਰ ਕੁ ਵਜੇ ਸ਼ਾਮ ਨੂੰ ਤੇ ਦੋ ਜਣੇ ਆਉਂਦੇ ਆ, ਮੂੰਹ ਲਪੇਟੇ ਹੁੰਦੇ ਆ ਤੇ ਸਿੱਧੀ ਫਾਇਰਿੰਗ ਕਰਕੇ ਜਿਹੜੇ ਬਾਹਰ ਸ਼ੀਸ਼ੇ ਲੱਗੇ ਹੁੰਦੇ ਆ ਉਹਨਾਂ ਤੇ ਚਲੇ ਜਾਂਦੇ ਆ। ਬਸ ਸਿਰ ਤੋਂ ਫੁੱਟ ਕੁ ਦਾ ਹੀ ਫਰਕ ਰਹਿ ਗਿਆ, ਗੋਲੀਆਂ ਸਿੱਧੀਆਂ ਮਾਰੀਆਂ ਉਹਨਾਂ ਨੇ ਤੇ ਨਿਕਲ ਜਾਂਦੇ ਆ।
ਜੀ।
ਕੋਈ ਸਾਨੂੰ ਮਤਲਬ ਪਤਾ ਨਹੀਂ ਕਿ ਕਿਉਂ ਕੀਤਾ ਉਹਨਾਂ ਨੇ ਕਿਉਂ, ਬਟ ਇਹ ਗੱਲ ਇਹ ਹੈ ਵੀ ਮਾਨਸਾ ਦਾ ਸਭ ਤੋਂ ਕਰਾਊਡਡ ਜਗ੍ਹਾ, ਉਹ ਸਭ ਤੋਂ ਮਸ਼ਹੂਰ ਚੌਂਕ ਹੈਗਾ, ਉੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ। ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਹੈ, ਜਿਹੜੀ ਸਾਡੀ ਸਰਕਾਰ ਦਾਅਵੇ ਕਰਦੀ ਹੈ ਵੱਡੇ ਵੱਡੇ, ਜਿਹੜਾ ਅਸੀਂ ਲਾਅ ਐਂਡ ਆਰਡਰ ਤੇ ਕੰਮ ਕਰਦੇ ਪਏ, ਉਹ ਹੈ ਕਿੱਥੇ ਹੈ, ਕਿੱਥੇ ਨੇ ਨਾਕੇ, ਕਿਉਂ ਕਿਵੇਂ ਉਹ ਸ਼ਹਿਰ ਦੇ ਬਿਲਕੁਲ ਵਿਚਾਲੇ ਆ ਕੇ ਗੋਲੀਆਂ ਚਲਾ ਕੇ ਨਿਕਲ ਜਾਂਦੇ ਨੇ।
ਤੁਹਾਨੂੰ ਜਾਂ ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਜਾਂ ਚਾਚਾ ਜੀ ਉਹਨਾਂ ਦੇ ਪਰਿਵਾਰ ਚੋਂ ਕਦੇ ਕੋਈ ਪਹਿਲਾਂ ਫਰੋਤੀ ਜਾਂ ਕੋਈ ਧਮਕੀ ਭਰੀ ਕੋਲ ਕੋਲ ਆਈ ਹੋਈ ਹੋਵੇ?
ਨਹੀਂ ਨਹੀਂ ਜੀ, ਹਜੇ ਕੋਈ ਧਮਕੀ ਭਰੀ ਫਰੌਤੀ ਵਾਲੀ ਕਾਲ ਕੋਈ ਨਹੀਂ ਆਈ, ਨਾ ਹੀ ਕੋਈ ਏਦਾਂ ਦੀ ਸਾਡੀ ਕਿਸੇ ਨਾਲ ਕੋਈ ਲੜਾਈ ਹੈਗੀ ਆ, ਨਾ ਹੀ ਕੋਈ ਮਤਲਬ ਏਦਾਂ ਦਾ ਕੋਈ ਹੈਗਾ। ਨਾਰਮਲ ਬਿਜ਼ਨਸ ਫੈਮਿਲੀ ਹੈਗੀ ਆ। ਅੱਜ ਕੱਲ੍ਹ ਤਾਂ ਦੇਖੋ ਇਹ ਟ੍ਰੈਂਡ ਹੋ ਗਿਆ ਨਾ ਕਿ ਦੋ ਤਿੰਨ ਸਾਲਾਂ ਦਾ ਕਿ ਕੋਈ ਬੰਦਾ ਜਿਹੜਾ ਪੰਜਾਹ ਹਜ਼ਾਰ ਵੀ ਕਮਾਉਂਦਾ ਬਿਜ਼ਨਸਮੈਨ ਜਾਂ ਕੋਈ, ਉਹਨੂੰ ਵੀ ਫਰੌਤੀਆਂ ਦੀਆਂ ਕਾਲਾਂ ਆਈ ਜਾਂਦੀਆਂ ਨੇ। ਭਗਵੰਤ ਮਾਨ ਜੀ ਨੂੰ ਭੰਡਗਿਰੀ ਕਰਨ ਦੀ ਆਦਤ ਹੈਗੀ, ਇਹ ਤਾਂ ਐਵੇਂ ਹੀ ਬਸ ਚੁਟਕਲੇ ਸੁਣਾਈ ਜਾਂਦੇ ਹੈਗੇ, ਗੋਰੇ ਆਣਗੇ ਕਾਲੇ ਆਣਗੇ, ਮਤਲਬ ਸਾਰਾ ਦਿਨ ਝੂਠ ਤੂਫਾਨ, ਇਹਨਾਂ ਦੀ ਇਸ਼ਤਿਹਾਰਬਾਜ਼ੀ ਇਹੀ ਸਾਰਾ ਦਿਨ ਚੱਲਦਾ। ਪ੍ਰੈਕਟੀਕਲ ਗਰਾਊਂਡ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਕੋਈ ਵੀ ਸਕੀਮ ਲੈ ਕੇ ਦੇਖ ਲਓ, ਹਰ ਇੱਕ ਦੇ ਵਿੱਚ ਘਪਲਾ ਹੈਗਾ, ਸਾਰੇ ਪਾਸੇ ਰਿਸ਼ਵਤ ਦਾ ਬੁਰਾ ਹਾਲ ਹੈ। ਸਿਰਫ ਇਸ਼ਤਿਹਾਰਬਾਜ਼ੀ 'ਚ ਧਿਆਨ ਹੈ, ਇਸ਼ਤਿਹਾਰਬਾਜ਼ੀ 'ਚ ਆਪਦੀ ਇਮੇਜ ਚਮਕਾਉਣਾ ਚਾਹੁੰਦਾ।
ਤੁਹਾਡੇ ਮਾਨਸਾ ਦੀ ਇੱਕ ਉਹ ਵੀ ਪਹਿਲਾਂ ਮਸ਼- ਅਹ ਵੱਡੀ ਘਟਨਾ ਵਾਪਰਦੀ ਹੈ ਜਦੋਂ ਮੂਸੇ ਵਾਲੇ ਦਾ ਕਤਲ ਵੀ ਹੁੰਦਾ ਹੈ।
ਤੇ ਖਾਸ ਕਰਕੇ ਉਸ ਘਟਨਾ ਤੋਂ ਬਾਅਦ ਇਹ ਬਹੁਤ ਚੱਲਣ ਜਿਹੜਾ ਵੱਧ ਗਿਆ ਹੈ, ਜਿਹੜਾ ਜਿਹੜੇ ਅਪਰਾਧੀ ਅਨਸਰ ਨੇ ਉਹਨਾਂ ਦੇ ਹੌਸਲੇ ਹੋਰ ਖੁੱਲ ਗਏ ਆ ਕਿ ਉਸ ਤੇ, ਕਿਉਂਕਿ ਪ੍ਰੋਪਰ ਤਰੀਕੇ ਨਾਲ ਕਾਰਵਾਈ ਕੋਈ ਹਜੇ ਸਾਹਮਣੇ ਨਹੀਂ ਆਈ, ਜਾਂ ਕਹਿ ਲਓ ਵੀ ਕਨਕਲੂਡ ਉਸ ਤਰੀਕੇ ਨਾਲ ਨਹੀਂ ਕੀਤਾ ਗਿਆ ਉਹ ਕੇਸ ਨੂੰ ਕਿ ਜੇ ਉਹ ਕੇਸ ਦੇ ਵਿੱਚ ਕੋਈ ਮਤਲਬ ਪ੍ਰੋਪਰ ਤਰੀਕੇ ਦੇ ਨਾਲ ਇੱਕ ਜਿਹੜੀ ਹੈਗੀ ਹੈ ਚੰਗੇ ਤਰੀਕੇ ਦੇ ਨਾਲ ਪੇਸ਼ ਕੀਤੀ ਜਾਂਦੀ ਮਿਸਾਲ, ਤਾਂ ਸ਼ਾਇਦ ਜਿਹੜੇ ਬਦਮਾਸ਼ ਨੇ ਇਹ, ਇਹਨਾਂ ਨੂੰ ਡਰ ਲੱਗਦਾ ਤੇ ਅਪਰਾਧੀ ਅਨਸਰਾਂ ਤੇ ਠੱਲ ਪੈਂਦੀ। ਪਰ ਉਹ ਕੇਸ ਤੁਸੀਂ ਦੇਖੋ ਵੀ ਕਿੱਥੇ ਸਰਕਾਰ ਕਿਸ ਤਰੀਕੇ ਨਾਲ ਉਹਨੂੰ, ਜਿੱਦਾਂ ਉਹਦੇ ਪੇਰੈਂਟਸ ਦੱਸਦੇ ਆ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਉਹ ਕੇਸ ਖਰਾਬ ਕਰ ਰਹੀ ਹੈ ਤੇ ਬਦਮਾਸ਼ਾਂ ਨੂੰ ਕਿਸ ਤਰੀਕੇ ਦੇ ਨਾਲ ਇੰਟਰਵਿਊ ਕਰਾਏ ਜਾਂਦੇ ਨੇ ਅੰਦਰ, ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਥੇ ਮਾਨਸਾ ਵੀ ਦੇਖਿਆ ਗਿਆ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਕੇਸ ਦੇ ਵਿੱਚ ਨਾਮਜ਼ਦ ਬਦਮਾਸ਼ ਨੇ ਉਹਨਾਂ ਨੂੰ ਐਸ਼ ਕਰਾਈ ਜਾਂਦੀ ਹੈ ਪੈਸਿਆਂ ਨਾਲ। ਦੇਖੋ ਸਰਕਾਰ ਦੀ ਬੇਸ਼ਰਮੀ ਹੈ ਇਹ। ਸਰਕਾਰ ਕਹਿ ਰਹੀ ਹੈ ਕਿ ਜੇ ਤੁਸੀਂ ਇੱਥੇ ਉਹਨਾਂ ਦੇ ਉਹਨਾਂ ਦੇ ਉਮੀਦਵਾਰ ਨੂੰ ਵੋਟਾਂ ਨਾ ਪਾਈਆਂ ਤੇ ਨਸ਼ਾ ਫੇਰ ਫੇਰ ਸ਼ੁਰੂ ਹੋ ਜਾਊਗਾ। ਮੈਨੂੰ ਇਹ ਦੱਸੋ ਵੀ ਤਰਨ ਤਾਰਨ ਨਸ਼ਾ ਬੰਦ ਕਦੋਂ ਹੋਇਆ ਸੀਗਾ?
Tarn Taran ਦੇ ਵਿੱਚ ਗੈਂਗਸਟਰ ਖਤਮ ਕਦੋਂ ਹੋਏ ਸੀ? ਤਰਨ ਤਾਰਨ ਦੇ ਵਿੱਚ ਗੋਲੀਆਂ ਚੱਲਣੀਆਂ ਬੰਦ ਕਦੋਂ ਹੋਈਆਂ ਸੀ? ਫਰੌਤੀਆਂ ਬੰਦ ਕਦੋਂ ਹੋਈਆਂ ਸੀ?
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀ ਮਾਨਸਾ ਦੇ ਵਿੱਚ ਗੋਲੀਬਾਰੀ ਦੀ ਇੱਕ ਘਟਨਾ ਵਾਪਰਦੀ ਹੈ। ਮਸ਼ਹੂਰ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਦੇ ਚਾਚਾ ਦੀ ਚਾਚਾ ਜੀ ਦੀ ਦੁਕਾਨ ਦੇ ਉੱਤੇ ਦੋ ਗੁੰਡੇ ਆਉਂਦੇ ਨੇ ਮੋਟਰਸਾਈਕਲ ਤੇ। ਦਿਨ ਭਰ ਦੇ ਵਿੱਚ ਬਾਜ਼ਾਰ ਦੇ ਵਿੱਚ ਪੂਰੀ ਭੀੜ ਹੁੰਦੀ ਹੈ, ਕੰਚ ਦੇ ਗਲਾਸ ਦੇ ਉੱਤੇ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ, ਭੱਜਦੇ ਹੋਏ ਫਰਾਰ ਹੁੰਦੇ ਨੇ, ਫਰਾਰ ਹੁੰਦੇ ਹੋਏ ਲੋਕਾਂ ਦੇ ਵਿੱਚ ਵੀ ਵੱਜਦੇ ਨੇ, ਗਿਰਦੇ ਨੇ, ਮੋਟਰਸਾਈਕਲ ਛੱਡ ਕੇ ਭੱਜ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਕਿੱਥੇ ਕੀ ਕਰ ਰਿਹਾ ਸੀ, ਕੀ ਕਾਰਵਾਈਆਂ ਉਹਨਾਂ ਨੇ ਕੀਤੀਆਂ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸਾਡੇ ਨਾਲ ਲਾਈਨ ਤੇ ਮਾਨਿਕ ਗੋਇਲ ਜੀ ਨੇ। ਮਾਨਿਕ ਗੋਇਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
Thank you ਜੀ, thank you so much.
Manik ji, ਇਹ ਜਿਹੜੀ ਘਟਨਾ ਸਾਰੀ ਵਾਪਰੀ ਹੈ ਗੋਲੀਬਾਰੀ ਦੀ, ਇਹ ਘਟਨਾ ਵਾਪਰੀ ਕਦੋਂ ਤੇ ਕਿਵੇਂ ਵਾਪਰਦੀ ਹੈ?
ਇਹ ਜੀ ਪਰਸੋਂ ਜਦੋਂ ਚਾਚਾ ਜੀ ਬੈਠੇ ਸੀ ਆਪਣੇ ਦੁਕਾਨ ਤੇ, ਤੇ ਉਦੋਂ ਦੁਪਹਿਰੇ ਚਾਰ ਕੁ ਵਜੇ ਸ਼ਾਮ ਨੂੰ ਤੇ ਦੋ ਜਣੇ ਆਉਂਦੇ ਆ, ਮੂੰਹ ਲਪੇਟੇ ਹੁੰਦੇ ਆ ਤੇ ਸਿੱਧੀ ਫਾਇਰਿੰਗ ਕਰਕੇ ਜਿਹੜੇ ਬਾਹਰ ਸ਼ੀਸ਼ੇ ਲੱਗੇ ਹੁੰਦੇ ਆ ਉਹਨਾਂ ਤੇ ਚਲੇ ਜਾਂਦੇ ਆ। ਬਸ ਸਿਰ ਤੋਂ ਫੁੱਟ ਕੁ ਦਾ ਹੀ ਫਰਕ ਰਹਿ ਗਿਆ, ਗੋਲੀਆਂ ਸਿੱਧੀਆਂ ਮਾਰੀਆਂ ਉਹਨਾਂ ਨੇ ਤੇ ਨਿਕਲ ਜਾਂਦੇ ਆ।
ਜੀ
ਕੋਈ ਸਾਨੂੰ ਮਤਲਬ ਪਤਾ ਨਹੀਂ ਕਿ ਕਿਉਂ ਕੀਤਾ ਉਹਨਾਂ ਨੇ ਕਿਉਂ, ਬਟ ਇਹ ਗੱਲ ਇਹ ਹੈ ਵੀ ਮਾਨਸਾ ਦਾ ਸਭ ਤੋਂ ਕਰਾਊਡਡ ਜਗ੍ਹਾ, ਉਹ ਸਭ ਤੋਂ ਮਸ਼ਹੂਰ ਚੌਂਕ ਹੈਗਾ, ਉੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ ਤੇ ਦਿਨ ਦਿਹਾੜੇ, ਦਿਨ ਦਾ ਟਾਈਮ ਹੈ, ਦੁਪਹਿਰ ਦਾ, ਲੋਕ ਹੀ ਲੋਕ ਨੇ ਚਾਰੇ ਪਾਸੇ, ਤੇ ਉਹ ਬੰਦੇ ਨਿਕਲ ਵੀ ਜਾਂਦੇ ਆ, ਰਸਤੇ 'ਚ ਕਿਸੇ 'ਚ ਵੱਜਦੇ ਆ, ਉੱਥੇ ਮਾੜੀ ਮੋਟੀ ਝੜਪ ਹੁੰਦੀ, ਉੱਥੇ ਵੀ ਗੋਲੀਆਂ ਚਲਾ ਚਲਾ ਦਿੰਦੇ ਆ।
ਜੀ ਜੀ
ਉਹ ਗੱਲ ਇਹ ਹੈ ਵੀ ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਹੈ, ਜਿਹੜੀ ਸਾਡੀ ਸਰਕਾਰ ਦਾਅਵੇ ਕਰਦੀ ਹੈ ਵੱਡੇ ਵੱਡੇ ਕਿ ਜਿਹੜਾ ਅਸੀਂ ਲਾਅ ਐਂਡ ਆਰਡਰ ਤੇ ਕੰਮ ਕਰਦੇ ਪਏ ਉਹ ਹੈ ਕਿੱਥੇ ਹੈ, ਕਿੱਥੇ ਨੇ ਨਾਕੇ, ਕਿਉਂ ਕਿਵੇਂ ਉਹ ਸ਼ਹਿਰ ਦੇ ਬਿਲਕੁਲ ਵਿਚਾਲੇ ਆ ਕੇ ਗੋਲੀਆਂ ਚਲਾ ਕੇ ਨਿਕਲ ਜਾਂਦੇ ਨੇ, ਰਸਤੇ 'ਚ ਉਹਨਾਂ ਦਾ ਮੋਟਰਸਾਈਕਲ ਵੀ ਡਿੱਗ ਪੈਂਦਾ ਜਦੋਂ ਝੜਪ ਹੁੰਦੀ ਹੈ ਤੇ ਉਹ ਪੈਦਲ ਹੀ ਨਿਕਲ ਜਾਂਦੇ ਆ, ਫਿਰ ਵੀ ਨਹੀਂ ਫੜੇ ਜਾਂਦੇ।
ਜੀ
ਤੇ ਮਤਲਬ ਹਜੇ ਤੱਕ ਤੁਸੀਂ ਦੇਖੋ ਕਿ ਪਰਸੋਂ ਦੀ ਘਟਨਾ ਸਵਾ ਚਾਰ ਵਜੇ ਦੀ ਤੇ ਅੱਜ ਤੀਜਾ ਦਿਨ ਹੈ, ਹਜੇ ਤੱਕ ਕੋਈ ਮਤਲਬ ਫੜੇ ਨਹੀਂ ਗਏ ਉਹਨਾਂ ਚੋਂ ਕੋਈ ਵੀ ਬੰਦਾ, ਇੱਕ ਵੀ ਰਾਉਂਡ ਅਪ ਨਹੀਂ ਹੋਇਆ, ਕੋਈ ਵੀ ਬੰਦਾ ਉਹਨਾਂ ਚੋਂ ਫੜਿਆ ਨਹੀਂ ਗਿਆ ਤੇ ਨਾ ਹੀ ਕੋਈ ਏਦਾਂ ਦੀ ਗੱਲ ਹਜੇ ਤੱਕ ਸਾਹਮਣੇ ਆਈ ਹੈ।
ਮਾਨਿਕ ਜੀ, ਜੇਕਰ ਅਸੀਂ ਗੱਲ ਕਰੀਏ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਜਾਂ ਚਾਚਾ ਜੀ ਉਹਨਾਂ ਦੇ ਪਰਿਵਾਰ ਚੋਂ ਕਦੇ ਕੋਈ ਪਹਿਲਾਂ ਫਰੋਤੀ ਜਾਂ ਕੋਈ ਧਮਕੀ ਭਰੀ ਕੋਲ ਕੋਲ ਆਈ ਹੋਈ ਹੋਵੇ?
ਨਹੀਂ ਨਹੀਂ ਜੀ, ਹਜੇ ਕੋਈ ਧਮਕੀ ਭਰੀ ਫਰੌਤੀ ਵਾਲੀ ਕਾਲ ਕੋਈ ਨਹੀਂ ਆਈ, ਨਾ ਹੀ ਕੋਈ ਏਦਾਂ ਦੀ ਸਾਡੀ ਕਿਸੇ ਨਾਲ ਕੋਈ ਲੜਾਈ ਹੈਗੀ ਆ, ਨਾ ਹੀ ਕੋਈ ਮਤਲਬ ਏਦਾਂ ਦਾ ਕੋਈ ਹੈਗਾ। ਨਾਰਮਲ ਬਿਜ਼ਨਸ ਫੈਮਿਲੀ ਹੈਗੀ ਆ ਤੇ ਏਦਾਂ ਦਾ ਕੋਈ ਸਿਸਟਮ ਨਹੀਂ। ਬਟ ਗੱਲ ਇਹ ਹੈ ਵੀ ਅੱਜ ਕੱਲ੍ਹ ਤਾਂ ਦੇਖੋ ਇਹ ਟ੍ਰੈਂਡ ਹੋ ਗਿਆ ਨਾ ਕਿ ਦੋ ਤਿੰਨ ਸਾਲਾਂ ਦਾ ਕਿ ਕੋਈ ਬੰਦਾ ਜਿਹੜਾ ਪੰਜਾਹ ਹਜ਼ਾਰ ਵੀ ਕਮਾਉਂਦਾ ਬਿਜ਼ਨਸਮੈਨ ਜਾਂ ਕੋਈ, ਉਹਨੂੰ ਵੀ ਫਰੌਤੀਆਂ ਦੀਆਂ ਕਾਲਾਂ ਆਈ ਜਾਂਦੀਆਂ ਨੇ, ਉਹਨਾਂ ਨੂੰ ਵੀ ਡਰਾਈ ਜਾਂਦਾ ਕੋਈ। ਜੇ ਕੋਈ ਕਿਸੇ ਦੇ ਦੁਕਾਨ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਕਹਿ ਦਿੰਦੇ ਕਿ ਤੁਸੀਂ ਏਦਾਂ ਕਰੋ, ਏਦਾਂ ਕਰੋ। ਪਰ ਗੱਲ ਉੱਥੇ ਹੀ ਆਉਂਦੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਆ ਬਹੁਤ ਹੈਰਾਨੀਜਨਕ ਹੋਈ ਪਈ ਹੈ ਪੰਜਾਬ ਦੇ ਵਿੱਚ। ਲੋਕ ਪਰੇਸ਼ਾਨ ਨੇ ਆਪਣੀ ਸਿਕਿਉਰਿਟੀ ਨੂੰ ਲੈ ਕੇ, ਬਿਜ਼ਨਸਮੈਨ ਮਤਲਬ ਚਾਹੁੰਦੇ ਆ ਕਿ ਅਸੀਂ ਜੇ ਇਹੀ ਹਾਲ ਰਿਹਾ ਤੇ ਕਿਵੇਂ ਬਿਜ਼ਨਸ ਕਰਾਂਗੇ, ਤੇ ਚਾਹੁੰਦੇ ਆ ਕਿ ਵੀ ਕਿਤੇ ਬਾਹਰ ਜਾ ਕੇ ਬਿਜ਼ਨਸ ਕਰੀਏ।
ਜਿਵੇਂ ਤੁਹਾਨੂੰ ਲੱਗਦਾ ਹੀ ਹੈ ਵੀ ਮਤਲਬ ਮਾਨ ਸਰਕਾਰ ਤਾਂ ਇਹ ਦਾਅਵੇ ਕਰਦੀ ਹੈ ਕਿ ਬਾਹਰੋਂ ਲੋਕ ਗੋਰੇ ਆ ਕੇ ਸਾਡੇ ਉਰੇ ਕੰਮ ਕਰਨਗੇ, ਕਾਰੋਬਾਰ ਕਰਨਗੇ, ਪਰ ਜਿਵੇਂ ਤੁਹਾਡੇ ਚਾਚਾ ਜੀ ਦੀ ਪੈਸਟਾ ਪੈਸਟਾਸਾਈਡ ਦੀ ਦੁਕਾਨ ਹੀ ਹੈ, ਨੋਰਮਲ ਆਮ ਜ਼ਿੰਦਗੀ, ਆਮ ਘਰਾਣੇ ਨੇ, ਫਿਰ ਤਾਂ ਦਹਿਸ਼ਤ ਦਾ ਮਾਹੌਲ ਘਰ ਦੇ ਵਿੱਚ ਵੀ ਪੂਰਾ ਬਣਿਆ ਹੋਊਗਾ ਇਸ ਟਾਈਮ ਜੀ।
ਉਹ ਨਹੀਂ ਨਹੀਂ, ਇਹ ਤਾਂ ਭਗਵੰਤ ਮਾਨ ਜੀ ਨੂੰ ਭੰਡਗਿਰੀ ਕਰਨ ਦੀ ਆਦਤ ਹੈਗੀ। ਇਹ ਤਾਂ ਐਵੇਂ ਹੀ ਬਸ ਚੁਟਕਲੇ ਸੁਣਾਈ ਜਾਂਦੇ ਹੈਗੇ, ਗੋਰੇ ਆਣਗੇ, ਕਾਲੇ ਆਣਗੇ, ਮਤਲਬ ਸਾਰਾ ਦਿਨ ਝੂਠ, ਤੂਫਾਨ, ਇਹਨਾਂ ਦੀ ਇਸ਼ਤਿਹਾਰਬਾਜ਼ੀ, ਇਹੀ ਸਾਰਾ ਦਿਨ ਚੱਲਦਾ। ਪ੍ਰੈਕਟੀਕਲ ਗਰਾਊਂਡ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਕੋਈ ਵੀ ਸਕੀਮ ਲੈ ਕੇ ਦੇਖ ਲਓ, ਹਰ ਇੱਕ ਦੇ ਵਿੱਚ ਘਪਲਾ ਹੈਗਾ, ਸਾਰੇ ਪਾਸੇ ਰਿਸ਼ਵਤ ਦਾ ਬੁਰਾ ਹਾਲ ਹੈ। ਸਿਰਫ ਇਸ਼ਤਿਹਾਰਬਾਜ਼ੀ 'ਚ ਧਿਆਨ ਹੈ, ਇਸ਼ਤਿਹਾਰਬਾਜ਼ੀ 'ਚ ਆਪਦੀ ਇਮੇਜ ਚਮਕਾਉਣਾ ਚਾਹੁੰਦਾ। ਜਦੋਂ ਕਿ ਕੋਈ ਵੀ ਸਰਕਾਰ ਹੁੰਦੀ ਆ, ਉਹਦਾ ਪਹਿਲਾ ਕੰਮ ਹੁੰਦਾ ਹੈਗਾ ਲਾਅ ਐਂਡ ਆਰਡਰ ਤੇ ਕੰਮ ਕਰਨਾ, ਤਾਂ ਕਿ ਜਿਹੜੇ ਤੁਹਾਡੇ ਵਸਨੀਕ ਨੇ, ਜਿਹੜਿਆਂ ਨੇ ਤੁਹਾਨੂੰ ਵੋਟ ਪਾਈ ਹੈ, ਵੋਟਰ ਨੇਗੇ, ਉਹ ਸੁਰੱਖਿਅਤ ਫੀਲ ਕਰਨ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਤਿੰਨ ਚਾਰ ਸਾਲਾਂ ਤੋਂ ਪਹਿਲਾਂ ਇੰਨੀਆਂ ਘਟਨਾਵਾਂ ਹੁੰਦੀਆਂ ਸੀਗੀਆਂ ਫਰੌਤੀ ਦੀਆਂ, ਗੋਲੀਆਂ ਦੀਆਂ, ਕਦੇ ਕੋਈ ਸਾਲ ਛਮਾਹੀ ਬਾਅਦ ਇੱਕ ਅੱਧੀ ਗੱਲ ਸੁਣਦੇ ਸੀ। ਖਾਸ ਕਰਕੇ ਸਾਡੇ ਏਰੀਏ ਦੇ ਵਿੱਚ, ਇੱਧਰ ਮਾਲਵੇ ਦੇ ਵਿੱਚ ਤਾਂ ਬਿਲਕੁਲ ਹੀ ਇਹੋ ਜਿਹੀ ਕੋਈ ਘਟਨਾ ਬੜੀ ਮਤਲਬ ਔਖੀ ਸੁਣਨ ਨੂੰ ਮਿਲਦੀ ਸੀਗੀ ਕਿ ਇੱਦਾਂ ਲੋਕ ਗੋਲੀਆਂ ਮਾਰ ਕੇ ਦੁਕਾਨਾਂ ਤੇ, ਜਾਂ ਕੋਈ ਆਫਿਸ ਤੇ ਗੋਲੀ ਮਾਰ ਕੇ, ਜਾਂ ਕੋਈ ਏਦਾਂ ਫਰੌਤੀ ਦੀਆਂ ਕਾਲਾਂ ਆ ਗਈਆਂ, ਜਾਂ ਕੋਈ ਮਤਲਬ ਇਸ ਤਰੀਕੇ ਨਾਲ ਡਰਾਤਾ ਕਿਸੇ ਨੂੰ। ਇਹ ਤਾਂ ਮਤਲਬ ਹੁਣ ਤਾਂ ਨਿਊ ਨਾਰਮਲ ਹੋ ਗਿਆ, ਆਮ ਹੋ ਗਿਆ। ਔਰ ਹਜੇ ਤੱਕ ਭਗਵੰਤ ਮਾਨ ਸਰਕਾਰ ਦੀ ਜਿਹੜੀ ਹੈਗੀ ਜਾਗ ਨਹੀਂ ਖੁੱਲੀ। ਹਜੇ ਤੱਕ ਭਗਵੰਤ ਮਾਨ ਜੀ ਖੁਦ ਵੀ ਹਜੇ ਤੱਕ ਉਹੀ, ਉਹਨਾਂ ਚੋਂ ਹਜੇ ਤੱਕ ਉਹੀ ਪੁਰਾਣਾ ਭੰਡ ਨਹੀਂ ਨਿਕਲਿਆ, ਉਹੀ ਚੁਟਕਲੇ ਉਹਨਾਂ ਨੇ ਸੁਣਾਈ ਜਾਣੇ ਸਾਰਾ ਦਿਨ, ਹੋਰ ਕੋਈ ਕੰਮ ਨੀ ਗਾ। ਉਹ ਚਾਹੁੰਦੇ ਆ ਕਿ ਚੁਟਕਲਿਆਂ ਦੇ ਸਿਰ ਤੇ ਸਾਨੂੰ ਫੇਰ ਵੋਟਾਂ ਪੈ ਜਾਣ। ਪਰ ਮੈਂ ਸਮਝਦਾ ਕਿ ਪੁਲਿਸ ਨੂੰ, ਖਾਸ ਕਰਕੇ ਸਾਡੀ ਪੰਜਾਬ ਪੁਲਿਸ ਜਿਹੜੀ ਇੰਨੀ ਵਧੀਆ ਮੰਨੀ ਜਾਂਦੀ ਸੀਗੀ, ਉਹਨਾਂ ਨੂੰ ਹੋ ਕੀ ਗਿਆ ਗਾ, ਕਿੱਥੇ ਮਤਲਬ ਕਿੱਧਰ ਗਿਆ ਸਾਰਾ ਕੁਛ, ਕਿੰਨਾ ਸਿਸਟਮ ਹੁੰਦਾ ਸੀਗਾ। ਬਸ ਆਪਦੇ ਟੌਰ ਟੱਪੇ ਤੱਕ ਗੱਲ ਰਹਿ ਗਈ ਇਹਨਾਂ ਦੀ ਵੀ, ਕੋਈ ਮਤਲਬ ਏਦਾਂ ਹੈ ਨਹੀਂ, ਸਿਰਫ ਪੋਲੀਟੀਕਲ ਪਰਚੇ ਪਾਉਣ ਤੇ ਧਿਆਨ ਹੈਗਾ ਹੈਗਾ, ਪੋਲੀਟੀਕਲ ਕਾਰਵਾਈਆਂ ਕਰਨ ਤੇ ਧਿਆਨ ਹੈ। ਇੰਟੈਲੀਜੈਂਸ ਬਿਲਕੁਲ ਜ਼ੀਰੋ ਹੋ ਗਈ ਹੈ ਇਹਨਾਂ ਦੀ, ਕੋਈ ਇੰਟੈਲੀਜੈਂਸ ਦਾ ਵਰਕ ਨਹੀਂ ਹੈਗਾ, ਕੁਛ ਨਹੀਂ ਹੈਗਾ, ਬਸ ਸਿਰਫ ਡਰਾਮੇ ਰਹਿ ਗਏ ਹੈਗੇ, ਹੋਰ ਕੁਛ ਨਹੀਂ, ਬਸ ਮਤਲਬ ਬੁਰਾ ਹਾਲ ਹੀ ਹੈ ਸਾਰਾ।
ਤੁਸੀਂ ਜੇਕਰ ਅਸੀਂ ਗੱਲ ਕਰੀਏ ਵੀ ਕਾਰਨ ਕੀ ਲੱਗਦੇ ਨੇ ਵੱਡੇ ਕਾਰਨ ਵੀ ਮਾਨਿਕ ਉਹਨਾਂ ਦੀ ਦੁਕਾਨ ਹੀ, ਕਿਉਂਕਿ ਬਾਜ਼ਾਰ ਦੇ ਵਿੱਚ ਹੋਰ ਬਹੁਤ ਦੁਕਾਨਾਂ ਹੋਣਗੀਆਂ, ਹੋਰ ਬਹੁਤ ਕਾਰੋਬਾਰੀ ਹੋਣਗੇ।
ਦੇਖੋ ਜੀ, ਕਾਰਨ ਹਜੇ ਕੋਈ ਖਾਸ ਪਤਾ ਨਹੀਂ ਲੱਗਿਆ, ਬਟ ਜੋ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਬਟ ਗੱਲ ਮਤਲਬ ਗੱਲ ਇਕੱਲੀ ਮੇਰੇ ਇੱਥੇ ਨਹੀਂ ਕਿ ਮੇਰੇ ਚਾਚੇ ਦੇ ਇੱਥੇ ਫਾਇਰਿੰਗ ਕਰਕੇ ਹੈ ਕਿ ਚਲੋ ਕੋਈ ਵੀ ਕਾਰਨ ਹੋ ਸਕਦਾ, ਉਹ ਹਜੇ ਸਾਹਮਣੇ ਆਇਆ ਤਾਂ ਪਤਾ ਕਰਾਂਗੇ। ਪਰ ਗੱਲ ਇਹ ਹੈ ਵੀ ਇਹ ਤਾਂ ਹਰ ਦੂਜੇ ਦਿਨ ਹੋ ਰਿਹਾ ਨਾ, ਹਰ ਦੂਜੇ ਦਿਨ ਹਰ ਰੋਜ਼ ਤੁਸੀਂ ਸੁਣੋਗੇ ਕਦੇ ਕਿ ਮਤਲਬ ਹਰ ਰੋਜ਼ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ, ਕਿਸੇ ਨਾ ਕਿਸੇ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਹੁੰਦੀਆਂ ਨੇ, ਫਰੌਤੀ ਦੀਆਂ ਕਾਲਾਂ ਆਈਆਂ ਹੁੰਦੀਆਂ ਨੇ, ਔਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਚੁੱਪ ਚਪੀਤੇ ਵੀ ਡਰ ਕੇ ਦੇਈ ਜਾਂਦੇ ਨੇ। ਬਿਜ਼ਨਸਮੈਨ ਜਿਹੜੇ ਹੁਣ ਵਿਚਾਰੇ ਡਰ ਕੇ ਹੋਰ ਕੀ ਕਰਨ, ਹਰ ਇੱਕ ਬੰਦਾ ਤਾਂ ਇਹਨਾਂ ਨਾਲ ਲੜ ਨਹੀਂ ਸਕਦਾ ਬਦਮਾਸ਼ਾਂ ਨਾਲ।
ਤੁਹਾਡੇ ਮਾਨਸਾ ਦੀ ਇੱਕ ਉਹ ਵੀ ਪਹਿਲਾਂ ਵੱਡੀ ਘਟਨਾ ਵਾਪਰਦੀ ਹੈ ਜਦੋਂ ਮੂਸੇ ਵਾਲੇ ਦਾ ਕਤਲ ਵੀ ਹੁੰਦਾ।
ਤੇ ਹਾਂਜੀ, ਨਹੀਂ ਬਿਲਕੁਲ, ਉਹ ਖਾਸ ਕਰਕੇ ਉਸ ਘਟਨਾ ਤੋਂ ਬਾਅਦ ਇਹ ਬਹੁਤ ਚੱਲਣ ਜਿਹੜਾ ਵੱਧ ਗਿਆ ਹੈ, ਜਿਹੜਾ ਜਿਹੜੇ ਅਪਰਾਧੀ ਅਨਸਰ ਨੇ ਉਹਨਾਂ ਦੇ ਹੌਸਲੇ ਹੋਰ ਖੁੱਲ ਗਏ ਆ ਕਿ ਉਸ ਤੇ ਕਿਉਂਕਿ ਪ੍ਰੋਪਰ ਤਰੀਕੇ ਨਾਲ ਕਾਰਵਾਈ ਕੋਈ ਹਜੇ ਸਾਹਮਣੇ ਨਹੀਂ ਆਈ ਜਾਂ ਕਹਿ ਲਓ ਵੀ ਕਨਕਲੂਡ ਉਸ ਤਰੀਕੇ ਨਾਲ ਨਹੀਂ ਕੀਤਾ ਗਿਆ ਉਹ ਕੇਸ ਨੂੰ ਕਿ ਜੇ ਉਹ ਕੇਸ ਦੇ ਵਿੱਚ ਕੋਈ ਮਤਲਬ ਪ੍ਰੋਪਰ ਤਰੀਕੇ ਦੇ ਨਾਲ ਇੱਕ ਜਿਹੜੀ ਹੈਗੀ ਹੈ ਚੰਗੇ ਤਰੀਕੇ ਦੇ ਨਾਲ ਪੇਸ਼ ਕੀਤੀ ਜਾਂਦੀ ਮਿਸਾਲ, ਤਾਂ ਸ਼ਾਇਦ ਜਿਹੜੇ ਬਦਮਾਸ਼ ਨੇ ਇਹ ਇਹਨਾਂ ਨੂੰ ਡਰ ਲੱਗਦਾ ਤੇ ਅਪਰਾਧੀ ਅਨਸਰਾਂ ਤੇ ਠੱਲ ਪੈਂਦੀ।
ਤੇ ਹੁਣ ਜੇ
ਪਰ ਉਹ ਕੇਸ ਤੁਸੀਂ ਦੇਖੋ ਵੀ ਕਿੱਥੇ ਸਰਕਾਰ ਕਿਸ ਤਰੀਕੇ ਨਾਲ ਉਹਨੂੰ, ਜਿੱਦਾਂ ਉਹਦੇ ਪੇਰੈਂਟਸ ਦੱਸਦੇ ਆ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਉਹ ਕੇਸ ਖਰਾਬ ਕਰ ਰਹੀ ਹੈ ਤੇ ਬਦਮਾਸ਼ਾਂ ਨੂੰ ਕਿਸ ਤਰੀਕੇ ਦੇ ਨਾਲ ਇੰਟਰਵਿਊ ਕਰਾਏ ਜਾਂਦੇ ਨੇ ਅੰਦਰ, ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਥੇ ਮਾਨਸਾ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਕੇਸ ਦੇ ਵਿੱਚ ਨਾਮਜ਼ਦ ਬਦਮਾਸ਼ ਨੇ ਉਹਨਾਂ ਨੂੰ ਐਸ਼ ਕਰਾਈ ਜਾਂਦੀ ਹੈ ਪੈਸਿਆਂ ਨਾਲ, ਮਹਿੰਗੇ ਦੋ ਦੋ ਚਾਰ ਚਾਰ ਲੱਖ ਦੇ ਕੱਪੜੇ। ਮਤਲਬ ਇਹ ਸਾਰਾ ਕੁਝ ਹੈਗਾ ਕਿ ਸਾਰਾ ਕੁਝ ਰਲ ਮਿਲ ਕੇ ਚੱਲ ਰਿਹਾ ਪੁਲਿਸ ਦਾ।
ਤੁਸੀਂ ਜੇਕਰ ਅਸੀਂ ਗੱਲ ਕਰੀਏ ਵੀ ਪੂਰਾ ਮਾਨਸਾ ਵੀ ਕੱਲ ਤੁਸੀਂ ਬੰਦ ਰੱਖਿਆ ਘਟਨਾ ਤੋਂ ਬਾਅਦ, ਮਾਨਸਾ ਦੇ ਵਪਾਰੀਆਂ ਵੱਲੋਂ ਹੋਰ ਬਹੁਤ ਵੱਡੇ ਵੱਡੇ ਅਧਿਕਾਰੀ ਉੱਥੇ ਆਏ, ਰਾਜਾ ਵੜਿੰਗ ਹੋਣੀ ਆਏ ਨੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਉਹਨਾਂ ਸੀਗੇ, ਉਹ ਪ੍ਰੈਸ਼ਰ ਤੋਂ ਬਾਅਦ ਕੋਈ ਪੁਲਿਸ ਦੀ ਵੱਡੀ ਕਾਰਵਾਈ ਵਧੀ ਹੋਵੇ, ਇਸ ਤੇ ਕੁਝ ਕਾਰਵਾਈ ਕੀਤੀ ਹੋਵੇ ਹਜੇ ਤੱਕ?
ਨਹੀਂ ਦੇਖੋ, ਪੁਲਿਸ ਦੇ ਅਧਿਕਾਰੀਆਂ ਦੇ ਫੋਨ ਤਾਂ ਆ ਰਹੇ ਨੇ, ਇਹਨਾਂ ਦੇ ਟੌਪ ਬ੍ਰਾਸ ਦੇ ਫੋਨ ਵੀ ਆਏ, ਐਸ ਐਸ ਪੀ ਸਾਹਿਬ ਨਾਲ ਵੀ ਕਾਫੀ ਵਾਰ ਗੱਲ ਹੁੰਦੀ ਹੈ ਤੇ ਮਿਲਿਆ ਵੀ ਸੀ ਮੈਂ ਥੋੜੀ ਦੇਰ ਪਹਿਲਾਂ, ਤੇ ਉਹ ਕਹਿ ਰਹੇ ਆ ਕਿ ਅਸੀਂ ਕਾਰਵਾਈ ਕਰ ਰਹੇ ਹੈਗੇ। ਮੈਂ ਤਾਂ ਇਹ ਮਤਲਬ ਇਹੀ ਪੁੱਛਿਆ ਸੀ ਕਿ ਕਾਰਵਾਈ ਠੀਕ ਹੈ ਤੁਸੀਂ ਕਰ ਰਹੇ ਹੋਗੇ, ਕਹਿੰਦੇ ਲੀਡ ਮਿਲੀ ਹੈ ਸਾਨੂੰ। ਮੈਂ ਕੋਈ ਬੰਦਾ ਫੜੋ ਤੇ ਸਹੀ, ਸਾਨੂੰ ਪਤਾ ਤੇ ਲੱਗੇ ਵੀ ਕਿਹੜੇ ਬੰਦੇ ਆ, ਕੌਣ ਹੈਗੇ, ਕਿੱਥੋਂ ਹੈਗੇ। ਮਤਲਬ ਕੋਈ ਜੇ ਫੜੋਗੇ ਫੇਰ ਹੀ ਮਤਲਬ ਉਸ ਚੀਜ਼ ਨੂੰ ਮੰਨਿਆ ਜਾ ਸਕਦਾ ਹੈ ਕਿ ਸਾਹਮਣੇ ਆਈ ਹੈ ਕੋਈ ਗੱਲ, ਕੋਈ ਕਾਰਵਾਈ ਕੀਤੀ ਹੈ। ਹੁਣ ਜੇ ਆਪਾਂ ਕਹੀਏ ਕਿ ਇਸ ਤਰੀਕੇ ਨਾਲ ਹੁਣ ਬਾਕੀ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਗੱਲਾਂ ਹੀ ਹੁੰਦੀਆਂ ਨਹੀਂ ਹੈ।
ਜੇਕਰ ਉਹ ਵੀ ਅੱਜ ਦੇਖੀਏ, ਅੱਜ ਦੀ ਖਬਰ ਹੈ ਕਿ ਜੱਗੂ ਭਗਵਾਨਪੁਰੀ ਉਹਨਾਂ ਦੀ ਪੇਸ਼ੀ ਜਿਹੜੀ ਆ ਪੰਜਾਬ ਦੇ ਵਿੱਚ ਕਰਵਾਈ ਗਈ ਆ ਅਸਾਮ ਤੋਂ ਲੈ ਕੇ। ਇਹ ਜੇ ਜਿਹੜੇ ਆ ਕਹੀਏ ਅਸੀਂ ਖਤਰਨਾਕ ਮਾਹੌਲ ਦੇ ਵਿੱਚ ਜਦੋਂ ਦਿਨ ਦਿਹਾੜੇ ਸੁਖਵਿੰਦਰ ਉਹਨਾਂ ਦਾ ਕਤਲ ਵੀ ਹੁੰਦਾ ਸਰਪੰਚ ਤੇ ਐਕਸ ਸਰਪੰਚ ਦੇ ਬੇਟਾ ਦਾ, ਉਸ ਤੋਂ ਬਾਅਦ ਇਹ ਘਟਨਾ ਤੁਹਾਡੇ ਵਾਪਰ ਜਾਂਦੀ ਹੈ। ਇਹੋ ਜਿਹੀ ਘਟਨਾਵਾਂ ਦੇ ਵਿੱਚ ਵੱਡੇ ਇਹੋ ਜਿਹੇ ਗੈਂਗਸਟਰਾਂ ਉਰੇ ਲਿਆ ਕੇ ਕੀ ਲੱਗਦਾ ਵੀ ਉਹ ਸੇਫ ਹੈ ਇਹ এনवायरमेਂਟ ਉਸ ਟਾਈਮ ਦੇ ਵਿੱਚ ਇਹੋ ਜਿਹੀ ਪੇਸ਼ੀਆਂ ਹੋਣੀਆਂ ਚਾਹੀਦੀਆਂ ਨੇ?
ਨਹੀਂ ਦੇਖੋ, ਉਹ ਤੇ ਪੁਲਿਸ ਨੇ ਦੇਖਣਾ ਜੀ, ਉਹ ਗਵਰਨਮੈਂਟ ਨੇ ਦੇਖਣਾ ਕੀ ਸੇਫ ਹੈ ਕੀ ਨਹੀਂ, ਉਹਦੇ 'ਚ ਆਪਾਂ ਤਾਂ ਕੁਝ ਕਰ ਨਹੀਂ ਸਕਦੇ। ਬਟ ਡੈਫੀਨੇਟਲੀ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਹੈ ਉਹਦੇ 'ਚ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਹੈਗਾ। ਆਮ ਲੋਕ ਘੱਟੋ ਘੱਟ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਲੜਾਈਆਂ ਨਾਲ, ਇਹਨਾਂ ਗੈਂਗਸਟਰਾਂ ਨਾਲ ਜਾਂ ਕੋਈ ਕਿਸੇ ਹੋਰ ਤਰੀਕੇ ਦੀ ਬਦਮਾਸ਼ੀ ਦੇ ਨਾਲ, ਉਹ ਤਾਂ ਘੱਟੋ ਘੱਟ ਸੇਫ ਫੀਲ ਕਰਨ। ਉਹ ਤਾਂ ਆਪਦੀ ਰੋਜੀ ਰੋਟੀ ਕਮਾ ਕੇ, ਜਿਨ੍ਹਾਂ ਨੇ ਕੋਈ ਦੁਕਾਨਦਾਰ ਹੈਗੇ ਹੈਗੇ, ਕੋਈ ਬਿਜ਼ਨਸਮੈਨ ਹੈਗੇ, ਜਿਨ੍ਹਾਂ ਨੇ ਕੋਈ ਮਹੀਨੇ ਦਾ ਵੀਹ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਹੈਗਾ, ਰੋਟੀ ਖਾਣੀ ਹੈ ਆਪਦੀ ਤੇ ਆਪਦਾ ਪਰਿਵਾਰ ਪਾਲਣਾ, ਉਹਨੂੰ ਤਾਂ ਘੱਟੋ ਘੱਟ ਇਸ ਗੱਲ ਦਾ ਡਰ ਨਾ ਲੱਗੇ ਕਿ ਮੈਨੂੰ ਇੱਥੇ ਦੁਕਾਨ ਤੇ ਬੈਠੇ ਨੂੰ ਜਾਂ ਮੈਨੂੰ ਘਰੇ ਜਾਂਦੇ ਨੂੰ ਜਾਂ ਕੋਈ ਮੈਨੂੰ ਸੈਰ ਕਰਦੇ ਨੂੰ ਕੋਈ ਗੋਲੀਆਂ ਮਾਰ ਜੂਗਾ। ਘੱਟੋ ਘੱਟ ਇੰਨੀ ਕੁ ਸੇਫਟੀ ਤੇ ਮਿਨੀਮਮ ਜਿਹੜੀ ਸੇਫਟੀ ਅਸੀਂ ਜਿਹੜੀ ਐਕਸਪੈਕਟ ਕਰ ਸਕਦੇ ਹਾਂਗੇ ਗਵਰਨਮੈਂਟ ਤੋਂ। ਜੇ ਸਰਕਾਰ ਇਹ ਵੀ ਨਹੀਂ ਕਰ ਸਕਦੀ ਤਾਂ ਫਿਰ ਸਰਕਾਰ ਦਾ ਕੋਈ ਫਾਇਦਾ ਨਹੀਂ, ਫਿਰ ਮੈਨੂੰ ਲੱਗਦਾ ਭਗਵੰਤ ਮਾਨ ਜੀ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ।
ਕਿਉਂਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਦੌਰਾਨ, ਕਿਉਂਕਿ ਤਰਨਤਾਰਨ ਇੱਕ ਐਸਾ ਇਲਾਕਾ ਬਾਰਡਰ ਏਰੀਆ ਕਰਕੇ ਉੱਥੇ ਨਸ਼ਾ ਤੇ ਗੈਂਗਸਟਰਵਾਦ ਦੀ ਘਟਨਾਵਾਂ ਬਹੁਤ ਵਾਪਰਦੀਆਂ ਨੇ। ਉੱਥੇ ਦੇ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ, ਲੋਕ ਸਾਡੇ ਤੋਂ ਪੈਸੇ ਫਰੋਤੀਆਂ ਮੰਗਦੇ ਰਹਿੰਦੇ ਨੇ। ਉਸ ਸਮੇਂ ਦੇ ਵਿੱਚ ਪੰਜਾਬ ਸਰਕਾਰ ਆਪਣਾ ਉਮੀਦਵਾਰ ਖੜਾ ਕਰਕੇ ਸਿੱਧੇ ਤੌਰ ਤੇ ਕਹਿ ਰਹੀ ਹੈ ਵੀ ਅਸੀਂ ਇੱਥੋਂ ਦਾ ਲਾਅ ਐਂਡ ਆਰਡਰ ਸਹੀ ਕਰਾਂਗੇ, ਪੂਰੇ ਪੰਜਾਬ ਦੇ ਵਿੱਚ ਤਾਂ ਅਸੀਂ ਸਹੀ ਕਰ ਹੀ ਦਿੱਤਾ ਜੀ।
ਦੇਖੋ, ਸਰਕਾਰ ਦੀ ਬੇਸ਼ਰਮੀ ਹੈ ਇਹ। ਸਰਕਾਰ ਕਹਿ ਰਹੀ ਹੈ ਕਿ ਜੇ ਤੁਸੀਂ ਇੱਥੇ ਉਹਨਾਂ ਦੇ ਉਹਨਾਂ ਦੇ ਉਮੀਦਵਾਰ ਨੂੰ ਵੋਟਾਂ ਨਾ ਪਾਈਆਂ ਤੇ ਨਸ਼ਾ ਫੇਰ ਫੇਰ ਸ਼ੁਰੂ ਹੋ ਜਾਊਗਾ। ਮੈਨੂੰ ਇਹ ਦੱਸੋ ਵੀ ਤਰਨ ਤਾਰਨ ਦਾ ਨਸ਼ਾ ਬੰਦ ਕਦੋਂ ਹੋਇਆ ਸੀਗਾ? ਤਰਨ ਤਾਰਨ ਦੇ ਵਿੱਚ ਗੈਂਗਸਟਰ ਖਤਮ ਕਦੋਂ ਹੋਏ ਸੀ? ਤਰਨ ਤਾਰਨ ਦੇ ਵਿੱਚ ਗੋਲੀਆਂ ਚੱਲਣੀਆਂ ਬੰਦ ਕਦੋਂ ਹੋਈਆਂ ਸੀ? ਫਰੌਤੀਆਂ ਬੰਦ ਕਦੋਂ ਹੋਈਆਂ ਸੀ? ਉੱਥੇ ਤਾਂ ਮਾਹੌਲ ਜਦੋਂ ਤੁਹਾਡੇ ਚਾਰ ਸਾਲ ਟੱਪ ਚੁੱਕੇ, ਉੱਥੇ ਪਹਿਲਾਂ ਵੀ ਉਹੀ ਮਾਹੌਲ ਸੀਗਾ। ਹੁਣ ਤੁਸੀਂ ਪਹਿਲਾਂ ਵੀ ਤੁਹਾਡਾ ਹੀ ਐਮਐਲਏ ਸੀਗਾ, ਹੁਣ ਤੁਸੀਂ ਕਿਹੜਾ ਐਸਾ ਕੰਮ ਕਰ ਦੋਗੇ, ਕਿਹੜਾ ਐਸਾ ਮਾਰਕਾ ਮਾਰ ਦੋਗੇ ਵੀ ਉੱਥੇ ਨਸ਼ਾ ਵੀ ਬੰਦ ਹੋ ਜਾਊਗਾ ਜਿਹੜਾ ਚਾਰ ਸਾਲਾਂ 'ਚ ਨਹੀਂ ਹੋਇਆ, ਤੇ ਗੈਂਗਸਟਰ ਤੇ ਆਹ ਫਰੌਤੀ ਦੀਆਂ ਕਾਲਾਂ ਵੀ ਬੰਦ ਹੋਣਗੀਆਂ? ਸਭ ਇਹ ਸਭ ਇਹ ਮਤਲਬ ਲਾਰੇ ਲਾਏ ਜਾ ਰਹੇ ਲੋਕਾਂ ਤੋਂ ਵੋਟਾਂ ਦੇ ਲੈਣ ਲਈ। ਮੈਨੂੰ ਲੱਗਦਾ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਸਬਕ ਸਿਖਾਉਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਤਾਂ ਕਿ ਜਿਹੜਾ ਹੈਗਾ ਇੱਕ ਸਾਲ ਘੱਟੋ ਘੱਟ ਇਹ ਸੋਚ ਕੇ ਮਾੜਾ ਮੋਟਾ ਕੰਮ ਕਰਨ ਕਿ ਲੋਕਾਂ ਦੀ ਜ਼ਿੰਦਗੀ ਵੀ ਕੋਈ ਵੈਲਿਊ ਹੈਗੀ, ਨਾ ਕਿ ਇਹ ਆਪ ਸਾਰੇ ਇਹਨਾਂ ਨੇ ਪਰਿਵਾਰਾਂ ਨੇ ਗਨਮੈਨ, ਇਹਨਾਂ ਦੀ ਮਾਂ ਨੇ ਚਾਲੀ ਗਨਮੈਨ ਰੱਖੇ ਹੋਏ, ਇਹਨਾਂ ਦੀ ਜਿਹੜੀ ਹੈਗੀ ਹੈ ਧਰਮ ਪਤਨੀ ਨੇ ਚਾਲੀ ਗਨਮੈਨ ਰੱਖੇ ਹੋਏ, ਆਪ ਭਗਵੰਤ ਮਾਨ ਜੀ ਕੋਲੇ ਤਾਂ ਕਹਿੰਦੇ ਹਜ਼ਾਰ ਗਨਮੈਨ ਹੈਗਾ, ਕਈ ਗੱਡੀਆਂ ਮਤਲਬ ਸੈਂਕੜੇ ਗੱਡੀਆਂ ਲੈ ਕੇ ਚੱਲਦੇ ਨੇ। ਤੇ ਦੂਜੇ ਲੋਕ ਜਿਹੜੇ ਆਮ ਲੋਕਾਂ ਨਾਲ ਜਿਨ੍ਹਾਂ ਨੇ ਕੋਈ ਗਨਮੈਨ ਲੈਣੇ ਨਹੀਂ, ਜਿਨ੍ਹਾਂ ਨੇ ਕੋਈ ਆਮ ਜ਼ਿੰਦਗੀ ਜਿਉਣੀ ਹੈ, ਉਹਨਾਂ ਲਈ ਤਾਂ ਘੱਟੋ ਘੱਟ ਸੇਫ ਐਨਵਾਇਰਮੈਂਟ ਕ੍ਰੀਏਟ ਕਰਨਾ ਹੈ।
ਕਿ ਇਹ ਇੱਕ ਇੱਕ ਕਾਰਨ ਇਹ ਤਾਂ ਤੁਹਾਨੂੰ ਫੀਲ ਤਾਂ ਨਹੀਂ ਹੁੰਦਾ ਕਿ ਇੱਦਾਂ ਤਾਂ ਨਹੀਂ ਲੱਗਦਾ ਵੀ ਆਰਟੀਆਈ ਤੁਸੀਂ ਐਕਟਿਵਿਸਟ ਹੋ, ਤੁਸੀਂ ਸਰਕਾਰ ਦੇ ਕਾਫੀ ਜਿਹੜੇ ਖੁਲਾਸੇ ਆਰਟੀਆਈ ਕਰਕੇ ਕਰਦੇ ਰਹਿੰਦੇ ਹੋ, ਅਕਸਰ ਤੁਹਾਡੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਇਹ ਕਾਰਨ ਤਾਂ ਨਹੀਂ ਕਿਤੇ ਕੋਈ ਜੁੜਦੀਆਂ ਤਾਰਾਂ ਇਹ ਇਸ ਕਾਰਨ ਕਰਕੇ ਵਾਪਰਿਆ?
ਨਹੀਂ, ਹਜੇ ਫਿਲਹਾਲ ਤਾਂ ਜੀ ਕੋਈ ਐਸੀ ਗੱਲ ਸਾਹਮਣੇ ਨਹੀਂ ਆਈ, ਨਾ ਹੀ ਕੋਈ ਮੈਨੂੰ ਏਦਾਂ ਦੀ ਕੋਈ ਡਾਇਰੈਕਟ ਧਮਕੀ ਆਈ ਹੈ ਜਾਂ ਕੋਈ ਕਾਰਨ ਸਾਹਮਣੇ ਆਇਆ। ਬਟ let's see, ਜੇ ਕੋਈ ਮਤਲਬ ਇਹਦੇ 'ਚ ਜਾਂਚ ਚੋਂ ਕੁਝ ਨਿਕਲੂਗਾ ਤਾਂ ਡੈਫੀਨੇਟਲੀ ਤੁਹਾਨੂੰ ਦੱਸਾਂਗੇ ਜੀ।
ਜੀ, ਤੇ ਇਹ ਸਾਡੇ ਨਾਲ ਮਾਨਿਕ ਗੋਇਲ ਸੀਗੇ, ਇਹਨਾਂ ਨੇ ਦੱਸਿਆ ਕਿ ਜਿਹੜੀ ਇਹ ਸਾਰੀ ਕਾਰਵਾਈ ਵਾਪਰਦੀ ਹੈ ਜਦੋਂ ਇਹ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ, ਪਿੱਛੇ ਜੇ ਸੁਖਵਿੰਦਰ ਉਹਨਾਂ ਦਾ ਵੀ ਕਤਲ ਹੁੰਦਾ ਹੈ, ਤੇ ਇਹੋ ਜਿਹੀਆਂ ਘਟਨਾਵਾਂ ਵਾਪਰਨ ਤੋਂ ਬਾਅਦ ਪੰਜਾਬ ਦਾ ਜਿਹੜਾ ਮਾਹੌਲ ਆ, ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਬਣਿਆ ਪਿਆ, ਮਾਨਸਾ ਦੇ ਵਿੱਚ ਵਪਾਰੀਆਂ 'ਚ ਵੀ ਸਹਿਮ ਦਾ ਮਾਹੌਲ ਹੈ, ਲੋਕਾਂ ਦੀ ਆਮ ਜ਼ਿੰਦਗੀ ਇਸ ਟਾਈਮ ਖਤਰੇ ਦੇ ਵਿੱਚ ਹੈ।
Thank you ਜੀ।
ਸਰਕਾਰਾਂ ਨੂੰ ਇਹ ਚਾਹੀਦਾ ਮਾਨਿਕ ਗੋਇਲ ਦੇ ਕਹਿਣ ਦੇ ਮੁਤਾਬਕ ਵੀ ਲਾਅ ਐਂਡ ਆਰਡਰ ਹੈ ਜਿਹੜਾ ਪੰਜਾਬ ਦਾ, ਉਹਨੂੰ ਕੰਟਰੋਲ ਦੇ ਵਿੱਚ ਕੀਤਾ ਜਾਵੇ। ਤੇ ਬਾਕੀ ਦੀ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।